ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਹੋਗੇ। ਮੈਂ ਖੜਾ ਇਸ ਸਮੇਂ ਮੈਂ ਖੜਾ ਬਾਊਪੁਰ ਕਦੀਮ ਔਰ ਅੱਗੇ ਜਿਹੜਾ ਬਾਊਪੁਰ ਜਦੀਦ ਹੈ। ਔਰ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਕਿੰਨਾ ਜਿਹੜਾ ਜ਼ਿਆਦਾ ਇੱਥੇ ਪਾਣੀ ਦਾ ਲੈਵਲ ਹੈ ਔਰ ਲੋਕ ਜਿਹੜੇ ਨੇ ਘਰਾਂ ਵਿੱਚ ਫਸੇ ਹੋਏ ਨੇ। ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਪਾਣੀ ਦਾ ਲੈਵਲ ਕਿੰਨਾ ਹੈ। ਲੋਕਾਂ ਦੀ ਸੁਰੱਖਿਆ ਲਈ ਲੋਕਾਂ ਨੂੰ ਜਿਹੜਾ ਕੱਢਿਆ ਜਾ ਰਿਹਾ ਇੱਥੋਂ ਪਾਣੀ 'ਚੋਂ ਔਰ ਪਾਣੀ ਦਾ ਲੈਵਲ ਕਾਫੀ ਜ਼ਿਆਦਾ ਹੈ ਜਿਹੜਾ, ਔਰ ਲੋਕਾਂ ਦਾ ਜਿਹੜਾ ਕਿ ਸਾਰਾ ਡੰਗਰ ਪੱਠੇ ਜੋ ਵੀ ਹੈ ਸਾਰਾ ਨੁਕਸਾਨ ਇਸ ਟਾਈਮ ਜਿਹੜਾ ਹੋ ਚੁੱਕਿਆ ਹੈ। ਤੁਸੀਂ ਤਸਵੀਰਾਂ 'ਚ ਦੇਖ ਲਓ ਕਿ ਕਿੰਨੀ ਜ਼ਿਆਦਾ ਤਬਾਹੀ ਮਚੀ ਹੋਈ ਹੈ।
ਦਿੰਦਾ ਜਿਹੜਾ ਕੋਈ ਮਾੜੀ ਜੀ ਗੱਲ ਕਰ ਲੈਂਦਾ ਵਾ, ਉਹ ਲੀਡਰ ਬਣ ਜਾਂਦਾ, ਉਹ ਹੀ ਲੈ ਕੇ ਤੁਰ ਪੈਂਦਾ।
ਹੁਣ ਇਹ ਪਹੁੰਚਣ ਲੱਗ ਪੈਣਗੇ ਤੁਹਾਡੇ ਤੱਕ। ਇਹ ਅੱਜ ਹੁਣ ਥੋੜਾ ਜਿਹੜੀ ਲੋਕਾਂ ਨੂੰ ਪਤਾ ਲੱਗਣ ਲੱਗਾ ਵੀ ਲੋੜ ਹੈ ਇਹਨਾਂ ਨੂੰ ਇੱਥੇ ਚੀਜ਼ ਦੀ, ਕੱਲ ਤੱਕ ਕਾਫੀ ਤੁਹਾਡੇ ਤੱਕ ਲੋੜ ਆਉਣ।
ਲੋੜ ਲਾੜ ਮੈਂ ਤੇ ਕਹਿੰਦਾ ਮਹਾਰਾਜ ਇਦਾਂ ਦੀ ਲੋੜ ਪਾਵੇ ਨਾ ਕਿਸੇ ਨੂੰ।
ਹਾਂਜੀ, ਇਹ ਹੁਣ ਜਿਹੜਾ ਪਸ਼ੂਆਂ ਵਾਲੇ ਤੇ ਫਿਰ ਚਾਰਾ ਜਿਹੜਾ ਬੰਦੇ ਕਹਿੰਦੇ ਉਹਦਾ ਕਿਹਾ ਵਾ ਵੀ ਚਾਰਾ ਤੇ ਪਾਣੀ ਜਿਹੜਾ ਵੀ ਜੇ ਕਿਸੇ ਨੇ ਕਰਨੀ ਹੈਲਪ ਲਿਆ ਸਕਦਾ।
ਉਹ ਤੇ ਜੇ ਤੇ ਮਿਲ ਜੂਗਾ ਤੇ ਕੋਈ ਪਾ ਲੂਗਾ, ਜੇ ਨਾ ਵੀ ਮਿਲਿਆ ਤਾਂ ਉਹਨਾਂ ਦੇ ਟਾਈਮ ਤਾਂ ਉਹਦਾ ਸਾਰਨਾ ਹੀ ਆ।
ਹਾਂ, ਸੁੱਕਾ ਸਹੀ ਤਰ੍ਹਾਂ।
ਹਾਂ।
ਅਚਾਰ ਟਾਈਪ ਜਿਹੜਾ ਪੱਠੇ ਆ ਉਹ।
ਹਾਂਜੀ, ਉਹ ਤੇ ਚਲੋ ਤੂੜੀ ਚ ਲਾ ਕੇ ਪਾਈ ਜਾਂਦੇ ਆ। ਜਿੱਦਾਂ ਵਾ ਹੁਣ ਪੱਠਾ ਦਾ ਹਰਾ ਵਾ, ਆ ਬੇੜੀਆਂ ਤੇ ਜਾਣਾ ਵਾ ਘਰੋਂ ਘਰੀ, ਕਿਹੜਾ ਕਿਹੜਾ ਜਾਊ।
ਉਹਦਾ ਖਾਲ ਖੂਲ ਮਰਾਦਾ ਮਰਾਦਾ ਮਰੂਦ
ਸੁੱਕਾ ਸਾਣਾ ਹੋਵੇ ਫਿਰ ਤਾਂ ਬੰਦਾ ਲੈ ਵੀ ਜਾਂਦਾ।
ਮਰਾਦਾ ਮਦਾ ਹੋਵੇ ਨਾ।
ਸਾਡਾ ਤਾਂ ਆਪਣਾ ਕਿੱਲਾ ਬਾਜਰੇ ਦਾ ਲਾਇਆ ਹੋਇਆ ਸੀ ਤੇ
ਉਹ ਵਿੱਚ ਹੀ ਆ ਪਾਣੀ ਖੜਾ ਹੁਣ।
ਵਿੱਚ ਪਾਣੀ ਚੜ ਗਿਆ ਉੱਤੇ, ਪੈਲੀ ਛਿੱਡ ਤੇ ਵੀ ਚੜ ਗਿਆ, ਸਾਰਾ ਘਰ ਹੀ ਭਰ ਗਿਆ ਉਹ।
ਤੇ ਕਈ ਨੀਵੇਂ ਏਰੀਆ ਤੇ ਕਿੰਨੇ ਕਿੰਨੇ ਫੁੱਟ ਪਾਣੀ ਹੋਊਗਾ ਜ਼ਿਆਦਾ ਉੱਚਾ ਇੱਥੇ ਕਈ ਥਾਂ?
ਇੱਧਰ 4 ਫੁੱਟ ਗਿਣ ਲਓ ਤੇ ਇੱਧਰ 9-10 ਫੁੱਟ ਗਿਣ ਲਓ।
ਇੱਧਰ ਨੂੰ ਉਹ ਸਾਹਮਣੇ ਗੁਰਦੁਆਰਾ ਸਾਹਿਬ ਬਣਿਆ ਲੱਗਦਾ ਕੋਈ,
ਹਾਂਜੀ ਹਾਂਜੀ, ਗੁਰਦੁਆਰਾ ਸਾਹਿਬ ਆ, ਸਾਂਗਰੇ ਵੱਜਦੇ ਆ ਇਹ।
ਕਿਹੜੇ ਸਾਂਗੜੇ ਪਿੰਡ ਦਾ ਜੀ?
ਹਾਂਜੀ
ਇਹ ਸਾਰਾ ਇੱਧਰ ਵੀ ਪਿੰਡ ਹੀ ਆ ਪੂਰਾ, ਉਹ ਜਿੱਥੇ ਰੋਕਿਆ ਵਿੱਚ।
ਹਾਂਜੀ ਹਾਂਜੀ ਹਾਂਜੀ, ਇਹ ਸਾਰੇ ਘਰ ਹੀ ਆ ਬੈਠੇ, ਜਿੱਦਾਂ ਉਹ ਘਰ ਸਾਹਮਣਾ, ਤਿੰਨ ਕੁ ਘਰ ਇੱਥੇ ਆ, ਦੋ ਘਰ ਪਰਾਂ ਵਾ।
ਤੇ ਆਹ ਜਿਹੜਾ ਤੇ ਉਹ ਇੱਧਰ ਆਹ ਕਿਹੜਾ ਪਿੰਡ ਜਿਹੜਾ ਉਹ ਸਾਹਮਣੇ ਹੈਗਾ?
ਇਹ ਬਾਊਪੁਰ ਚ, ਬਾਊਪੁਰ ਕਦੀਮ ਚ।
ਇਹ ਬਾਬੂ ਠੀਕ ਹੈ।
ਪਰਲਾ ਹੈਗਾ ਬਾਊਪੁਰ ਜੀਤ।
ਇਹ ਬਿਆਸ ਦਰਿਆ ਉੱਧਰ ਵੀ ਆ ਤੇ ਇੱਧਰ ਵੀ ਆ ਨਾ, ਵਿੱਚ ਏਰੀਆ ਜਿਹੜਾ ਪੈ ਜਾਂਦਾ।
ਬਿਆਸ ਦਰਿਆ ਇੱਕ ਪਰਲੇ ਬੰਨੇ ਇੱਕ ਹੀ ਆ, ਦੋ ਦਰਿਆ ਪੈ ਜਾਂਦੇ, ਦੋ ਦਰਿਆਵਾਂ ਦੀ ਸੰਧ ਚ ਟਿੱਕਰੀ।
ਠੀਕ ਠੀਕ।
ਪੈਲੀ ਤਾਂ ਬਹੁਤ ਜ਼ਿਆਦੀ ਇੱਥੇ।
ਇਹ ਹਜ਼ਾਰਾਂ ਹੀ ਏਕੜ ਹੋਊਗਾ।
ਮਤਲਬ ਹੁਣ ਆਪਾਂ ਮੱਝਾਂ ਨੂੰ
ਇਹ ਸਾਰਾ ਝੋਨਾ ਝੋਨਾ ਬੀਜਿਆ ਹੈ, ਫਸਲ ਹੀ।
ਝੋਨਾ ਤੇ ਪੱਠੇ ਹੀ।
ਠੀਕ।
ਹਾਂਜੀ,
ਇਹ ਬੰਦੇ ਜਿਹੜੇ ਜਾ ਰਹੇ ਕਿੱਧਰ ਆਪਣੇ
ਤੇ ਹੁਣ ਆਪਾਂ ਨੂੰ
ਇਹ ਵੀ ਆਪੋ ਆਪਣੇ ਘਰੀ।
ਕਿਹੜੀ ਚੀਜ਼ ਦੀ ਲੋੜ ਹੈ, ਮਤਲਬ ਮਰਾਦੇ ਦੀ ਕਿੱਦਾਂ, ਖਾਲ ਦੀ ਕਿੱਦਾਂ?
ਦਿਨੇ ਕੋਈ ਆਏ ਕੰਮ ਕਰ ਫੇਰ ਹੁਣ ਵਾਪਸ ਪਿੰਡਾਂ ਜਾਣਗੇ।
ਜੇ ਖਲ ਵੀ ਹੋਊਗੇ ਤਦ ਵੀ ਤਾਜ਼ਾ ਹੋ ਜਾਊਗਾ ਜੀ, ਜੇ ਉਹ
ਹੂੰ। ਮਰਾਦਾ ਵੀ
ਇਹ ਤਾਂ ਦੇਖ ਸਕਦੇ ਵਾਹਿਗੁਰੂ ਤੁਸੀਂ
ਮੱਕੀ ਦਾ ਅਚਾਰ ਹੋ ਜਾਊਗਾ ਉਹਦੀ ਵੀ
ਨਹੀਂ, ਮਰਾਦਾ ਆਪਾਂ ਨੂੰ ਮਤਲਬ ਫੀਡ ਹੈ।
ਹਾਲਾਤ ਇਹ ਸਾਰੀਆਂ ਟੀਮਾਂ ਵੀ
ਉਹ ਹੀ।
ਪ੍ਰਸ਼ਾਸਨ ਆਇਆ ਕਿ ਨਹੀਂ?
ਆਈਆਂ।
ਹਾਂਜੀ, ਨਹੀਂ ਨਹੀਂ, ਹਾਂ ਸਰਕਾਰ ਦੇ ਤੇ ਵਿਚਾਰੇ ਉਹ ਆਉਂਦੇ ਆ।
ਪ੍ਰਸ਼ਾਸਨ ਆਇਆ ਕਿ ਨਹੀਂ ਇੱਥੇ? ਸਰਕਾਰ ਦੇ ਬੰਦੇ?
ਉਹ ਦੂਜਿਆਂ ਦਾ ਹੁਣ ਸਰਕਾਰ ਵੱਲੋਂ ਕੋਈ ਆਇਆ ਨਹੀਂ ਮਤਲਬ।
ਹਾਂ, ਤੇ ਉਹ ਵੀ ਆਪਦੀ ਫਾਰਮੈਲਿਟੀ ਪੂਰੀ ਕਰਦੇ ਜੋ ਕਰਦੇ ਆ,
ਹੂੰ।
ਤੇ
ਉਹ ਮਤਲਬ ਜਿਹੜਾ ਨਾ ਸਰਕਾਰ ਵੱਲੋਂ ਮਿਲਦਾ ਉਹ ਨਹੀਂ ਆਇਆ ਵੀ ਖਾਲ ਜਿਹਦਾ ਮਰਾਦਾ ਕਿੱਦਾਂ।
ਕਰੀ ਜਾਂਦੇ, ਜੋ ਉਹਨਾਂ ਨੂੰ ਆਰਡਰ ਕਰਦੇ ਉਹ ਦੇ ਦਿੰਦੇ ਆ। ਹਾਂ ਹਾਂ, ਅੱਜ ਗਏ ਉਹ ਘਰੋਂ ਜਦਾਂ ਜਦਾਂ ਬੈਕਾ ਬੈਕਾ ਦੇ ਦੇ ਆਏ ਆ, ਪਤਾ ਨਹੀਂ ਉਹ ਵੀ 2-2 ਕਿਲੋ ਆ ਕਿ 4-4 ਕਿਲੋ ਆ ਕਿ ਕਿੰਨਾ ਵਾ ਲਿਫਾਫਿਆਂ 'ਚ ਪਾਇਆ, ਉਹ ਘਰ ਘਰ ਦਿੱਤੀ ਜਾਂਦੇ।
ਅੱਛਾ।
ਪ੍ਰਸ਼ਾਦ ਹੀ ਆ ਵੀ ਜਿੱਦਾਂ ਆਪਾਂ ਗੁਰਦੁਆਰੇ ਚੱਲ ਜਾਂਦੇ ਆ, ਪ੍ਰਸ਼ਾਦ ਹੀ ਵੰਡਦੇ ਆ।
ਇਹ ਬੋਰੇ ਚਾਹੀਦੇ ਨੇ, ਬੋਰਾ। ਬੋਰੇ ਚਾਹੀਦੇ ਨੇ 50।
ਕੋਈ ਐਮਐਲ ਮੰਤਰੀ ਆਇਆ?
ਹੂੰ।
ਨਹੀਂ।
ਮੰਤਰੀਆਂ ਨੇ ਕੀ ਦੇਣਾ।
ਹੂੰ।
ਕੱਲ ਉਹ ਆਇਆ ਸੀ ਦੂਜਾ, ਕੀ ਉਹਦਾ ਨਾਮ, ਸੱਜਣ ਸਿੰਘ ਚੀਮਾ।
ਅੱਛਾ।
ਉਹ ਵੀ ਗੇੜੀ ਕੱਢ ਕੇ ਚਲੇ ਗਿਆ ਇੱਥੋਂ, ਇਸ ਤਰ੍ਹਾਂ ਹੀ ਬਣਾ ਕੇ
ਵੀਡੀਓ ਲਾਈਕ, ਸ਼ੇਅਰ ਔਰ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਓ, ਕਿਉਂਕਿ ਇਸ ਤਰ੍ਹਾਂ ਦੀ ਵੀਡੀਓ ਤੁਹਾਨੂੰ ਦੇਖਣ ਨੂੰ ਮਿਲਦੀਆਂ ਰਹਿਣਗੀਆਂ। ਮਿਲਦੇ ਆ ਨੈਕਸਟ ਟਾਈਮ, ਤਬ ਤੱਕ ਕੇ ਲਈ ਜੈ ਹਿੰਦ।